ਮਾਂ ਦੀ ਭੂਮਿਕਾ ਮਾਂ ਦੀ ਭੂਮਿਕਾ, ਪਰ ਪਿਓ ਦਾ ਜ਼ਿੰਦਗੀ ਜਿਹੜਾ ਰੋਲ ਹੈ, ਅਸੀਂ ਉਹਨੂੰ ਕਈ ਵਾਰ ਅੱਖੋਂ ਪਰੋਖੇ ਕਰਕੇ ਰੱਖਦੇ ਹਾਂ। ਅਸੀਂ ਜ਼ਿੰਦਗੀ 'ਚ ਖੁੱਲ੍ਹ ਕੇ ਹੱਸ ਵੀ ਨਹੀਂ ਰਹੇ।
ਬੰਦੇ ਮਰਨ ਦੇ ਡਰ ਦੇ ਚੱਕਰ ਦੇ ਵਿੱਚ ਅੱਜ ਦਾ ਜਿਉਣਾ ਭੁੱਲੇ ਬੈਠੇ।
ਬਿਲਕੁਲ ਆਹੀ ਫਿਲਮ ਸਿਖਾਉਂਦੀ ਆ ਕਿ ਅਸੀਂ ਆਪਣਾ ਪਿਛੋਕੜ ਚੱਕੀ ਫਿਰਦੇ ਹਾਂ, ਢੋ ਰਹੇ ਹਾਂ।
ਫਿਲਮ ਮਨਸੂਬਾ ਬਾਕੀਆਂ ਤੋਂ ਹਟ ਕੇ ਕੀ ਕਹਿੰਦੀ ਨਜ਼ਰ ਆਉਂਦੀ ਹੈ?
ਰਾਣਾ ਰਣਬੀਰ ਹੋਰਾਂ ਦੀ ਕਲਮ ਬਾਈ ਪ੍ਰਭਾਵਿਤ ਕਰਦਾ। ਇਹ ਨਵੇਂ ਸਾਲ ਦੇ ਸ਼ੁਰੂ 'ਚ ਚੰਗਾ ਕੰਮ ਕਰ ਲਓ, ਫਿਰ ਸਾਰਾ ਸਾਲ ਚੰਗਾ ਲੰਘਦਾ। ਸੋ ਇਹ ਪੰਜਾਬੀ ਫਿਲਮ ਇੰਡਸਟਰੀ ਲਈ ਇੱਕ ਚੰਗਾ ਦਿਨ ਹੈ ਕਿ ਚੜ੍ਹਦੇ ਸਾਲ 'ਚ ਪਹਿਲੀ ਫਿਲਮ ਮਨਸੂਬੇ ਬਹੁਤ ਚੰਗੀ ਲਿਖਤ ਵਾਲੀ, ਚੰਗੀ ਲੀਕ ਵਾਲੀ, ਚੰਗਾ ਸੁਨੇਹਾ ਦੇਣ ਵਾਲੀ ਆਈ ਆ। ਔਰ ਖਾਸ ਕਰਕੇ ਇੱਕ ਲੀਕ ਤੋਂ ਹਟ ਕੇ ਫਿਲਮ ਬਣਾਉਣਾ ਔਰ ਜ਼ਿੰਦਗੀ ਜਿਊਣ ਦਾ ਫਲਸਫਾ ਸਿਖਾਉਣਾ, ਇਹ ਕਮਾਲ ਆ। ਸੋ ਅਸੀਂ ਆਉਣ ਵਾਲਾ ਸਮਾਂ ਤੇ ਪਿਛਲਾ ਲੰਘ ਗਿਆ ਸਮਾਂ, ਇਸ ਚੱਕਰ ਦੇ ਵਿੱਚ ਮੌਜੂਦਾ ਦਿਨ ਗਵਾ ਰਹੇ ਹਾਂ।
ਅਸੀਂ ਹਾਸੇ ਠੱਠੇ ਵਾਲੇ ਪਾਸੇ ਜ਼ਿਆਦਾ ਤਾਂ ਭੱਜਦੇ ਹਾਂ, ਉਹ ਵੀ ਹਲਕੇ ਕਿਸਮ ਦੀ ਕਾਮੇਡੀ ਹੁੰਦੀ ਹੈ, ਪਰ ਇਸ ਫਿਲਮ ਦੇ ਵਿੱਚ ਕਿਤਾਬੀ ਜਾਂ ਸਾਹਿਤ ਨਾਲ ਜੁੜੀਆਂ ਗੱਲਾਂ ਬਹੁਤ ਦੇਖਣ ਨੂੰ ਮਿਲੀਆਂ।
ਰਾਣੇ ਦੀ ਗੱਲਬਾਤ ਲਿਖਤ ਪਿਛਲੇ ਕੁਝ ਸਾਲਾਂ ਤੋਂ ਮੈਂ ਕਾਫੀ ਗੰਭੀਰਤਾ ਨਾਲ ਪੜ੍ਹਦਾ, ਉਹਦੀ ਚਾਹੇ ਜ਼ਿੰਦਗੀ ਜਿੰਦਾਬਾਦ ਕਿਤਾਬ ਹੋਵੇ, ਪਰ ਉਧਰ ਜਦੋਂ ਮੈਂ ਅਮੀਰ ਖਾਨ ਨੂੰ ਦੇਖਦਾ ਤੇ ਇੱਧਰ ਮੈਂ ਰਾਣਾ ਰਣਬੀਰ ਨੂੰ ਦੇਖਦਾ। ਵੀ ਰਾਣਾ ਰਣਬੀਰ ਮੈਨੂੰ ਕਦੇ-ਕਦੇ ਲੱਗਦਾ ਕਿ ਉਹ ਕਮਾਈ ਲਈ ਕੰਮ ਨਹੀਂ ਕਰਦਾ।
ਕਿ ਇੱਕ ਮੁੰਡਾ ਆਪਣੀ ਮਰੀ ਹੋਈ ਮਾਂ ਨਾਲ ਫੋਨ ਤੇ ਕਿਵੇਂ ਨਾਟਕੀ ਰੂਪ 'ਚ ਗੱਲ ਕਰਦਾ, ਉਹ ਵੀ ਬੜਾ ਝੰਜੋੜ ਕੇ ਰੱਖਦਾ ਸੀ।
ਇਹ ਰਿਸ਼ਤਿਆਂ ਦੀ ਕਦਰ ਕਰਨਾ ਸਿਖਾਉਂਦੀ ਹੈ ਫਿਲਮ।
ਪੰਜਾਬੀ ਫਿਲਮਾਂ ਦੀ ਅੱਜਕੱਲ੍ਹ ਗਿਣਤੀ ਬਹੁਤ ਚੰਗੀ ਹੈ, ਕੋਈ ਇਸ ਨੂੰ ਚੰਗੇ ਸੰਕੇਤ ਵਜੋਂ ਦੇਖਦਾ ਹੈ, ਪਰ ਚੰਗਾ ਸਿਨੇਮਾ ਬਣਾਉਣਾ ਵੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਮਨਸੂਬਾ ਫਿਲਮ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਹੈ, ਇਸ ਫਿਲਮ ਨੂੰ ਦੇਖਣ ਤੋਂ ਬਾਅਦ ਦਰਸ਼ਕ ਆਪੋ ਆਪਣਾ ਤਾਂ ਪ੍ਰਤੀਕਿਰਿਆ ਦੇ ਰਹੇ ਨੇ, ਪਰ ਇਸ ਵਕਤ ਸਾਡੇ ਨਾਲ ਹੁਣੇ-ਹੁਣੇ ਜਿਹੜੇ ਫਿਲਮ ਦੇਖ ਕੇ ਹਟੇ ਨੇ ਪੱਤਰਕਾਰ ਸਾਥੀ ਨੇ ਸਾਡੇ, ਉਹ ਕਿਵੇਂ ਦੇਖਦੇ ਆ ਆਪਣੀ ਨਜ਼ਰੇ ਇਸ ਫਿਲਮ ਨੂੰ, ਰਾਣਾ ਰਣਬੀਰ ਦੀ ਇਸ ਕੋਸ਼ਿਸ਼ ਨੂੰ, ਮਨਸੂਬੇ ਨੂੰ, ਇਹਨਾਂ ਨੂੰ ਦੇਖ ਕੇ ਮਨਸੂਬੇ ਕਿਸ ਤਰ੍ਹਾਂ ਦੇ ਜਿਹੜੇ ਨਜ਼ਰ ਆਉਂਦੇ ਨੇ ਉਹ ਦੇਖਦੇ ਆ। deepak sharma chanarthal ਜੀ ਮੇਰੇ ਨਾਲ ਨੇ। ਆ ਦੀਪਕ ਜੀ, ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੋ ਰਹੀਆਂ, ਇੱਕ ਹਫਤੇ 'ਚ ਸ਼ਾਇਦ ਕਦੇ ਦੋ ਵਾਰੀ, ਕਦੇ ਤਿੰਨ ਜਾਂ ਜ਼ਿਆਦਾ ਵੀ ਫਿਲਮਾਂ ਰਿਲੀਜ਼ ਹੋ ਜਾਂਦੀਆਂ, ਪਰ ਫਿਲਮ ਮਨਸੂਬਾ ਬਾਕੀਆਂ ਤੋਂ ਹਟ ਕੇ ਕੀ ਕਹਿੰਦੀ ਨਜ਼ਰ ਆਉਂਦੀ ਹੈ?
ਆਪਣੇ ਨਾ ਇੱਕ ਆਮ ਉਹੀ ਧਾਰਨਾ ਬਣੀ ਆ ਕਿ ਨਵੇਂ ਸਾਲ ਦੇ ਸ਼ੁਰੂ 'ਚ ਚੰਗਾ ਕੰਮ ਕਰ ਲਓ, ਫਿਰ ਸਾਰਾ ਸਾਲ ਚੰਗਾ ਲੰਘਦਾ। ਸੋ ਇਹ ਪੰਜਾਬੀ ਫਿਲਮ ਇੰਡਸਟਰੀ ਲਈ ਇੱਕ ਚੰਗਾ ਦਿਨ ਹੈ ਕਿ ਚੜ੍ਹਦੇ ਸਾਲ 'ਚ ਪਹਿਲੀ ਫਿਲਮ ਮਨਸੂਬੇ ਬਹੁਤ ਚੰਗੀ ਲਿਖਤ ਵਾਲੀ, ਚੰਗੀ ਲੀਕ ਵਾਲੀ, ਚੰਗਾ ਸੁਨੇਹਾ ਦੇਣ ਵਾਲੀ ਆਈ ਆ। ਸੋ ਬਾਕਮਾਲ ਫਿਲਮ ਹੈ। ਰਾਣਾ ਰਣਬੀਰ ਹੋਰਾਂ ਦੀ ਕਲਮ ਤੇ ਉਹਨਾਂ ਦੀ ਅਗਵਾਈ, ਡਾਇਰੈਕਸ਼ਨ ਤੇ ਮਲਕੀਤ ਰੌਣੀ ਬਾਈ ਹੋਰੀ ਚੰਗੇ ਅਜ਼ੀਜ਼ ਮਿੱਤਰਾਂ ਚੋਂ ਸਾਡੇ ਆਉਂਦੇ, ਉਹਨਾਂ ਦੀ ਐਕਟਿੰਗ ਤੇ ਸਮੁੱਚੀ ਟੀਮ ਦਾ ਕੰਮ ਬਾਈ ਪ੍ਰਭਾਵਿਤ ਕਰਦਾ। ਔਰ ਖਾਸ ਕਰਕੇ ਇੱਕ ਲੀਕ ਤੋਂ ਹਟ ਕੇ ਫਿਲਮ ਬਣਾਉਣਾ ਔਰ ਜ਼ਿੰਦਗੀ ਜਿਊਣ ਦਾ ਫਲਸਫਾ ਸਿਖਾਉਣਾ, ਇਹ ਕਮਾਲ ਆ। ਅਸਲ 'ਚ ਜਦੋਂ ਬੰਦਾ ਫਿਲਮ ਦੇਖ ਰਿਹਾ ਹੁੰਦਾ ਨਾ, ਤਾਂ ਉਸ ਨੂੰ ਆਪਣੀ ਜ਼ਿੰਦਗੀ ਦੇ ਨਾਲ ਚੱਲਦੇ ਚੈਪਟਰ ਯਾਦ ਆਉਂਦੇ ਆ ਕਿ ਯਾਰ ਮੈਂ ਉੱਥੇ ਕੰਜੂਸੀ ਕਰ ਗਿਆ ਸੀ, ਮੈਂ ਉੱਥੇ ਜ਼ਿੰਦਗੀ ਜਿਊਣ ਤੋਂ ਹਾਸਾ ਘੱਟ ਕਰ ਗਿਆ ਸੀ, ਜਿੱਥੇ ਮੈਂ ਖੁੱਲ੍ਹ ਕੇ ਹੱਸ ਸਕਦਾ ਸੀ। ਅਸੀਂ ਜ਼ਿੰਦਗੀ 'ਚ ਖੁੱਲ੍ਹ ਕੇ ਹੱਸ ਵੀ ਨਹੀਂ ਰਹੇ।
ਬੰਦੇ ਮਰਨ ਦੇ ਡਰ ਦੇ ਚੱਕਰ ਦੇ ਵਿੱਚ ਅੱਜ ਦਾ ਜਿਉਣਾ ਭੁੱਲੇ ਬੈਠੇ।
ਬਿਲਕੁਲ ਆਹੀ ਫਿਲਮ ਸਿਖਾਉਂਦੀ ਆ ਕਿ ਅਸੀਂ ਆਪਣਾ ਪਿਛੋਕੜ ਚੱਕੀ ਫਿਰਦੇ ਹਾਂ, ਢੋ ਰਹੇ ਹਾਂ, ਤੇ ਵਰਤਮਾਨ ਦੇ ਫਿਕਰ ਨੂੰ ਕਰਕੇ ਜੋੜ ਰਹੇ, ਆਉਣ ਵਾਲੇ ਭਵਿੱਖ ਨੂੰ ਲੈ ਕੇ ਜੋੜ ਰਹੇ ਹਾਂ, ਵਰਤਮਾਨ ਜਿਉ ਹੀ ਨਹੀਂ ਰਹੇ। ਸੋ ਅਸੀਂ ਆਉਣ ਵਾਲਾ ਸਮਾਂ ਤੇ ਪਿਛਲਾ ਲੰਘ ਗਿਆ ਸਮਾਂ, ਇਸ ਚੱਕਰ ਦੇ ਵਿੱਚ ਮੌਜੂਦਾ ਦਿਨ ਗਵਾ ਰਹੇ ਹਾਂ। ਸੋ ਫਿਲਮ ਸਿਖਾਉਂਦੀ ਆ ਕਿ ਤੁਸੀਂ ਇਹ ਮੌਜੂਦਾ ਦਿਨ ਨਹੀਂ, ਪਲ ਵੀ ਜਿਉਣਾ, ਪਲ ਪਲ ਜਿਉਣਾ ਸਿਖਾਉਂਦੀ ਆ। ਔਰ ਇਸ ਫਿਲਮ ਦੇ ਵਿੱਚੋਂ ਮੈਨੂੰ ਸਭ ਤੋਂ ਚੰਗੀ ਚੀਜ਼ ਲੱਗੀ ਕਿ ਪਿਓ ਤੇ ਪੁੱਤ ਦੀ ਬੌਂਡਿੰਗ, ਉਹ ਦੁੱਖ 'ਚ ਵੀ ਰੋਂਦੇ ਇਕੱਠੇ ਨੇ ਤੇ ਉਹ ਖੁਸ਼ੀ 'ਚ ਹੱਸਦੇ ਵੀ ਇਕੱਠੇ ਨੇ। ਜਿਹੜਾ ਆਹ ਰਿਸ਼ਤਾ ਹੈ ਨਾ, ਇਹ ਜ਼ਿੰਦਗੀ ਦਾ ਬਹੁਤ ਮਜ਼ਬੂਤ ਰਿਸ਼ਤਾ ਹੈ। ਮਤਲਬ ਮਾਂ ਦੀ ਭੂਮਿਕਾ ਮਾਂ ਦੀ ਭੂਮਿਕਾ, ਪਰ ਪਿਓ ਦਾ ਜ਼ਿੰਦਗੀ ਜਿਹੜਾ ਰੋਲ ਹੈ, ਅਸੀਂ ਉਹਨੂੰ ਕਈ ਵਾਰ ਅੱਖੋਂ ਪਰੋਖੇ ਕਰਕੇ ਰੱਖਦੇ ਹਾਂ। ਫਿਲਮ ਪਿਓ ਦੇ ਰਿਸ਼ਤੇ ਨੂੰ ਵੀ ਸਿਖਾਉਂਦੀ ਹੈ, ਪਰ ਇੱਕ ਥਾਂ ਆ ਕੇ ਫਿਲਮ ਔਰਤ ਦੀ ਕਦਰ ਦੀ ਗੱਲ ਵੀ ਦੱਸਦੀ ਹੈ।
ਬਿਲਕੁਲ।
ਔਰਤ ਜਿਸ ਮਰਜ਼ੀ ਰੋਲ 'ਚ ਹੋਵੇ, ਚਾਹੇ ਉਹ ਮਾਂ ਦੇ ਰੋਲ 'ਚ ਹੈ, ਚਾਹੇ ਉਹ ਪਤਨੀ ਦੇ ਰੋਲ 'ਚ ਹੈ, ਚਾਹੇ ਉਹ ਭੈਣ ਦੇ ਰੋਲ 'ਚ ਹੈ, ਚਾਹੇ ਉਹ ਧੀ ਦੇ ਰੂਪ 'ਚ ਹੈ, ਸੋ ਔਰਤ ਦਾ ਤੁਹਾਨੂੰ ਬੰਦਾ ਬਣਾਉਣ 'ਚ ਬਹੁਤ ਯੋਗਦਾਨ ਹੈ। ਸੋ ਇਸ ਦੇ ਲਈ ਇਹ ਰਿਸ਼ਤਿਆਂ ਦੀ ਕਮਾਈ ਦੀ ਫਿਲਮ ਹੈ ਤੇ ਇਹ ਫਿਲਮ ਕਹਿੰਦੀ ਹੈ ਕਿ ਜ਼ਿੰਦਗੀ 'ਚ ਚੰਗੇ ਮਨਸੂਬੇ ਲੈ ਕੇ ਤੁਰੋ ਤਾਂ ਹਾਸਲ ਹੁੰਦਾ।
ਤਾਂ ਬਹੁਤ ਸਾਰੇ ਦਰਸ਼ ਜਿਹੜੇ ਹੁੰਦੇ ਨੇ ਨਿਰਮਾਤਾ, ਫਿਲਮ ਪ੍ਰੋਡਿਊਸਰ ਨੇ ਜਾਂ ਫਿਲਮ ਮੇਕਰ ਨੇ, ਉਹ ਕਹਿ ਦਿੰਦੇ ਆ ਦਰਸ਼ਕ ਨਾ ਅਜਿਹੀਆਂ ਫਿਲਮਾਂ ਨੂੰ, ਸੰਜੀਦਾ ਫਿਲਮਾਂ ਨੂੰ ਹੁੰਗਾਰਾ ਘੱਟ ਦਿੰਦੇ, ਅਸੀਂ ਹਾਸੇ ਠੱਠੇ ਵਾਲੇ ਪਾਸੇ ਜ਼ਿਆਦਾ ਤਾਂ ਭੱਜਦੇ, ਉਹ ਵੀ ਹਲਕੇ ਕਿਸਮ ਦੀ ਕਮੇਡੀ ਹੁੰਦੀ ਹੈ। ਪਰ ਇਸ ਫਿਲਮ ਦੇ ਵਿੱਚ ਕਿਤਾਬੀ ਜਾਂ ਸਾਹਿਤ ਨਾਲ ਜੁੜੀਆਂ ਗੱਲਾਂ ਬਹੁਤ ਦੇਖਣ ਨੂੰ ਮਿਲੀਆਂ।
ਰਾਣੇ ਦੀ ਗੱਲਬਾਤ ਲਿਖਤ ਪਿਛਲੇ ਕੁਝ ਸਾਲਾਂ ਤੋਂ ਮੈਂ ਕਾਫੀ ਗੰਭੀਰਤਾ ਨਾਲ ਪੜ੍ਹਦਾ ਉਹਨੂੰ। ਉਹਦੀ ਚਾਹੇ ਜ਼ਿੰਦਗੀ ਜਿੰਦਾਬਾਦ ਕਿਤਾਬ ਹੋਵੇ, ਚਾਹੇ ਉਹਦੀਆਂ ਪਹਿਲੀਆਂ ਫਿਲਮਾਂ ਹੋਣ, ਅਸੀਸ ਵਰਗੀਆਂ ਫਿਲਮਾਂ ਹੈ ਨਾ। ਸੋ ਹਰ ਫਿਲਮ 'ਚ ਉਹ ਮਤਲਬ ਬੇਸ਼ੱਕ ਬਾਲੀਵੁੱਡ ਦਾ ਔਰ ਪਾਲੀਵੁੱਡ ਦਾ ਕੋਈ ਮੁਕਾਬਲਾ ਨਹੀਂ ਉਹਨਾਂ ਕਲਾਕਾਰਾਂ ਦੀ ਕੋਈ, ਪਰ ਉਧਰ ਜਦੋਂ ਮੈਂ ਅਮੀਰ ਖਾਨ ਨੂੰ ਦੇਖਦਾ ਤੇ ਇੱਧਰ ਮੈਂ ਰਾਣਾ ਰਣਬੀਰ ਨੂੰ ਦੇਖਦਾ ਤਾਂ ਮੈਨੂੰ ਲੱਗਦਾ ਕਿ ਚੰਗਾ ਕਰਨ ਵਾਲੇ ਹੈਗੇ ਨੇ। ਸੋ ਇਸ ਲਈ ਰਾਣਾ ਰਣਬੀਰ ਮੈਨੂੰ ਕਦੇ-ਕਦੇ ਲੱਗਦਾ ਕਿ ਉਹ ਕਮਾਈ ਲਈ ਕੰਮ ਨਹੀਂ ਕਰਦਾ, ਉਹ ਆਪਣੀ ਜ਼ਿੰਦਗੀ 'ਚ ਆਏ ਹੋਏ ਆਪਣੇ ਪਲਾਂ ਨੂੰ ਸਫਲ ਕਰਨ ਲਈ ਕੰਮ ਕਰਦਾ ਕਿ ਮੈਂ ਆਪਣੀ ਜ਼ਿੰਦਗੀ ਜਿਹੜੀ ਇਹ ਧਰਤੀ ਤੇ ਮਿਲੀ ਆ, ਉਸ ਨੂੰ ਇਸ ਧਰਤੀ ਨੂੰ ਕੁਝ ਮੋੜ ਦੇਵਾਂ, ਜਿਹੜੇ ਰਿਸ਼ਤਿਆਂ ਤੋਂ ਮੈਂ ਕੁਝ ਕਮਾਇਆ ਉਹ ਰਿਸ਼ਤਿਆਂ ਨੂੰ ਮੋੜ ਦੇਵਾਂ। ਸੋ ਇਸ ਲਈ ਤੇ ਉਹਨੂੰ ਟੀਮ ਵੀ ਉਹੀ ਜਿਹੀ ਮਿਲਦੀ ਹੈ, ਉਹਦੇ ਸਾਥੀ ਵੀ ਉਹੀ ਜਿਹੇ ਮਿਲਦੇ ਨੇ।
ਦੇਖਦੇ ਦੇਖਦੇ ਅਖੀਰ 'ਚ ਅਜਿਹਾ ਸੀਨ ਵੀ ਕ੍ਰੀਏਟ ਹੋ ਜਾਂਦਾ ਹੈ ਕਿ ਇੱਕ ਮੁੰਡਾ ਆਪਣੀ ਮਰੀ ਹੋਈ ਮਾਂ ਨਾਲ ਫੋਨ ਤੇ ਕਿਵੇਂ ਨਾਟਕੀ ਰੂਪ 'ਚ ਗੱਲ ਕਰਦਾ, ਉਹ ਵੀ ਬੜਾ ਝੰਜੋੜ ਕੇ ਰੱਖਦਾ ਸੀਨ।
ਬਿਲਕੁਲ, ਮੈਂ ਤਾਂ ਹੀ ਕਹਿੰਦਾ ਨਾ ਕਿ ਇਹ ਰਿਸ਼ਤਿਆਂ ਦੀ ਕਦਰ ਕਰਨਾ ਸਿਖਾਉਂਦੀ ਹੈ ਫਿਲਮ, ਕਿ ਅਸੀਂ ਇਹ ਖਾਸ ਕਰਕੇ ਕੈਨੇਡਾ ਦੇ ਹਵਾਲੇ ਨਾਲ ਵੀ ਹੈ ਨਾ ਕਿ ਇੱਥੋਂ ਪ੍ਰਵਾਸ ਜਿਹੜਾ ਹੋ ਰਿਹਾ, ਉੱਥੇ ਬੱਚਿਆਂ ਦੀ ਜ਼ਿੰਦਗੀ ਕਿਹੋ ਜਿਹੀ ਹੈ। ਸਾਨੂੰ ਉਹ ਨਹੀਂ ਦਿਖਦਾ, ਸਾਨੂੰ ਦਿਖਦਾ ਕਿ ਉਹਦੇ ਚਾਰ ਘੰਟੇ ਦੇ ਇੰਨੇ ਡਾਲਰ ਬਣਦੇ ਆ। ਅਸੀਂ ਇਹ ਨਹੀਂ ਦੇਖਦੇ ਕਿ ਉਹ ਮੁੰਡੇ ਨੇ ਰੋਟੀ ਖਾਣ ਦੀ ਵੀ ਕਿੰਨੇ ਸਾਲਾਂ ਤੋਂ ਬ੍ਰੈਡੇ ਖਾ ਰਿਹਾ, ਉਹ ਮਾਂ ਨੂੰ ਮਿਲਣ ਲਈ ਤੜਫ ਰਿਹਾ ਜਿਹੜੀ ਇਸ ਦੁਨੀਆ ਤੋਂ ਚਲੀ ਗਈ। ਉਹ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਨਾ ਕਿ ਕੁਝ ਤਾਂ ਸੇਕਣਗੇ ਸਿਵਿਆਂ ਦੀ ਅਗਨ, ਕੁਝ ਕਬਰਾਂ ਤੇ ਜਾ ਬਹਿਣਗੇ, ਇਹ ਉਹ ਸਥਿਤੀ ਹੈ। ਸੋ ਇਸ ਲਈ ਮੈਂ ਇਸ ਫਿਲਮ ਦੇ ਬਣਾਉਣ ਵਾਲਿਆਂ ਨੂੰ, ਇਸ ਫਿਲਮ 'ਚ ਰੋਲ ਕਰਨ ਵਾਲਿਆਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਮੈਂ ਇਸ ਮਨਸੂਬੇ ਰਾਹੀਂ ਸਾਰੇ ਸਮਾਜ ਨੂੰ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਵਰਤਮਾਨ 'ਚ ਜਿਊਣਾ ਸਿੱਖੀਏ, ਵਰਤਮਾਨ ਨੂੰ ਬਿਤਾਉਣਾ ਸਿੱਖੀਏ। ਅਸੀਂ ਜ਼ਿੰਦਗੀ ਹੰਢਾਉਂਦੇ ਹਾਂ, ਜ਼ਿੰਦਗੀ ਜਿਉਂਦੇ ਨਹੀਂ ਹਾਂ। ਜਦੋਂ ਜ਼ਿੰਦਗੀ ਜੀਵਾਂਗੇ ਤਾਂ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊ। ਅਸੀਂ ਮੁਸ਼ਕਲਾਂ ਤੋਂ ਭੱਜਦੇ ਹਾਂ, ਸੋ ਜਦੋਂ ਸਾਹਮਣਾ ਕਰੋਗੇ ਤਾਂ ਮੁਸ਼ਕਲਾਂ ਭੱਜਣਗੀਆਂ।
ਮਨਸੂਬਾ ਦੱਸ ਰਹੀ ਹੈ ਫਿਲਮ, ਜੀ, ਬਹੁਤ ਸ਼ੁਕਰੀਆ ਜੀ।
ਦੱਸਦੀ ਹੈ। ਜਿੰਦਾਬਾਦ।
ਤਾਂ ਫਿਲਮ ਮਨਸੂਬਾ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਹੈ ਕਿ ਫਿਲਮ ਰਿਲੀਜ਼ ਹੋਈ ਹੈ, ਇਸ ਨੂੰ ਦੇਖਣ ਤੋਂ ਬਾਅਦ ਪ੍ਰਤੀਕਿਰਿਆ ਕੀ ਸੀ ਸਾਡੇ ਸਾਥੀ ਪੱਤਰਕਾਰ deepak sharma chanarthal ਹੋਰਾਂ ਦੀ, ਔਰ ਆਮ ਲੋਕ ਦੇਖ ਕੇ ਇਸ ਨੂੰ ਕੀ ਮਹਿਸੂਸ ਕਰਦੇ ਨੇ, ਉਹ ਵੀ ਪ੍ਰਤੀਕਿਰਿਆਵਾਂ ਸੋਸ਼ਲ ਮੀਡੀਆ ਦੇ ਜ਼ਰੀਏ ਸਾਹਮਣੇ ਆਉਣ ਲੱਗੀਆਂ ਨੇ। ਹੁਣ ਦੇਖਦੇ ਹਾਂ ਕਿ ਇਸ ਫਿਲਮ ਨੂੰ ਹੁੰਗਾਰਾ ਦਰਸ਼ਕ ਕਿੰਨਾ ਦਿੰਦੇ ਨੇ, ਕਿਉਂਕਿ ਫਿਲਮ ਸਾਹਿਤ ਨਾਲ ਜੁੜੀ ਹੈ, ਸੰਜੀਦਾ ਸਬਜੈਕਟ ਦੇ ਉੱਤੇ ਬਣੀ ਹੋਈ ਹੈ, ਰਿਸ਼ਤਿਆਂ ਨੂੰ ਬਿਆਨ ਕਰਦੀ ਹੈ ਕਿ ਅਹਿਮੀਅਤ ਕਿੰਨੀ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਜਿਹੇ ਸਿਨੇਮੇ ਨੂੰ, ਪੰਜਾਬੀ ਸਿਨੇਮੇ ਨੂੰ ਖਾਸ ਕਰਕੇ ਕਿੰਨੀਆਂ ਕੁ ਫਿਲਮਾਂ ਮਿਲ ਪਾਉਂਦੀਆਂ ਨੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.